ਅਲਾਇੰਸ ਕਲੱਬ ਟ੍ਰਿਪਲ ਟੂ ਐਨ ਦਾ ਬਹੁਤ ਸੁਭਾਗਾ ਦਿਨ ਹੈ ਕਿ ਅੱਜ ਅਸੀਂ ਅਲਾਇੰਸ ਕਲੱਬ ਟ੍ਰਿਪਲ ਟੂ ਐਨ ਦੀ ਟ੍ਰੇਨਿੰਗ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਅਲੱਗ-ਅਲੱਗ ਅਹੁਦੇਦਾਰਾਂ ਨੂੰ ਟ੍ਰੇਨਿੰਗ ਦੇਵਾਂਗੇ। ਇੱਕ ਤਾਂ ਪ੍ਰੈਜ਼ੀਡੈਂਟ, ਸੈਕਟਰੀ, ਟ੍ਰੇਜ਼ਰਰ ਅਤੇ ਪੀ ਆਰ ਓ, ਇਹ ਚਾਰ ਅਹੁਦਿਆਂ ਦੀ ਟ੍ਰੇਨਿੰਗ ਹੁੰਦੀ ਹੈ। ਇਸ ਤੋਂ ਇਲਾਵਾ ਜ਼ੋਨ ਚੇਅਰਪਰਸਨ ਅਤੇ ਆਪਣਾ ਰੀਜਨ ਚੇਅਰਪਰਸਨ ਦੀ ਟ੍ਰੇਨਿੰਗ ਵੀ ਹੁੰਦੀ ਹੈ। ਇਹ ਟ੍ਰੇਨਿੰਗ ਜਿਹੜੀ ਹੈ ਪ੍ਰੋਪਰ ਜਿਹੜੀ ਹੈ, ਟ੍ਰੇਨਰ ਜਿਹੜੇ ਆਉਂਦੇ ਨੇ, ਇੰਟਰਨੈਸ਼ਨਲ ਤੋਂ ਟ੍ਰੇਨਰ ਆਉਂਦੇ ਨੇ, ਉਹ ਆ ਕੇ ਟ੍ਰੇਨਿੰਗ ਦਿੰਦੇ ਨੇ, ਜਿਸ ਨੂੰ ਕਿ ਬਹੁਤ ਵਧੀਆ ਢੰਗ ਨਾਲ ਆਪਾਂ ਕਰਨ ਜਾ ਰਹੇ ਹਾਂ। ਇਸ ਸਭ ਦਾ ਸਭ ਤੋਂ ਜਿਹੜਾ ਇਹਦਾ ਵੱਡਾ ਸਿਲਾ ਹੈਗਾ, ਉਹ ਮੈਡਮ ਸੁਖਵਿੰਦਰ ਕੌਰ ਜੀ ਨੂੰ, ਜੋ ਕਿ ਅੱਜ ਦੇ ਜ਼ਿਲ੍ਹਾ ਆਪਣਾ ਡਿਸਟ੍ਰਿਕਟ ਗਵਰਨਰ ਹਨ, ਉਹਨਾਂ ਨੂੰ ਜਾਂਦਾ ਹੈ ਕਿ ਉਹਨਾਂ ਨੇ ਉੱਦਮ ਕਰਕੇ ਤੇ ਆਪਣਾ ਆਪਣੇ ਡਿਸਟ੍ਰਿਕਟ ਦੀ ਟ੍ਰੇਨਿੰਗ ਕਰਵਾਈ ਹੈ। ਠੀਕ ਹੈ, thank you.
Madam, ਕੀ ਨਾਮ ਹੈ ਤੇ ਤੁਹਾਡੀ ਸੰਸਥਾ ਦਾ, ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਸੁਖਵਿੰਦਰ ਕੌਰ, Association of Lions Club District triple two N ਦੀ ਮੈਂ ਡਿਸਟ੍ਰਿਕਟ ਗਵਰਨਰ ਹੈਗੀ ਹਾਂ। ਔਰ ਅੱਜ ਅਸੀਂ ਅ, ਗੁਰੂਕੁਲ ਦੋ ਹਜ਼ਾਰ ਪੱਚੀ ਜੋ ਸਕੂਲਿੰਗ ਕਰਾਈ ਹੈਗੀ ਹੈ, ਤਾਂ ਕਿ ਜਿਹੜੇ ਸਾਡੇ ਪ੍ਰੈਜ਼ੀਡੈਂਟ ਹੈ, ਸੈਕਟਰੀ ਹੈ, ਪੀਆਰਓ ਹੈ, ਉਹਨਾਂ ਨੂੰ ਪਤਾ ਚੱਲ ਸਕੇ ਕਿ ਆਪਾਂ ਐਸੋਸੀਏਸ਼ਨ ਦਾ ਕੰਮ ਕਿਸ ਤਰ੍ਹਾਂ ਕਰਨਾ ਹੈਗਾ ਹੈ, ਕਿਸ ਤਰ੍ਹਾਂ ਆਪਾਂ ਉਹਨਾਂ ਦੀਆਂ ਕੀ ਡਿਊਟੀਆਂ ਹੈਗੀਆਂ ਨੇ, ਕਿਸ ਤਰ੍ਹਾਂ ਜੋ ਆਪਾਂ ਪ੍ਰੋਜੈਕਟਸ ਲਗਾਉਂਦੇ ਹੈਗੇ ਆ, ਉਹਦੇ ਵਿੱਚ ਆਪਾਂ ਸੰਸਥਾ ਨੂੰ ਅੱਗੇ ਕਿਸ ਤਰ੍ਹਾਂ ਲੈ ਕੇ ਜਾ ਸਕਦੇ ਹਾਂ। ਇਹ ਜਿਹੜਾ ਇੱਕ ਕਲੱਬ ਹੈ, ਇਹ ਟੋਟਲੀ ਜਿਹੜਾ ਲੋਕਾਂ ਨੂੰ ਸਰਵਿਸ ਪ੍ਰੋਵਾਈਡ ਕਰਦਾ ਹੈਗਾ ਆ ਔਰ ਜਿਹਦੇ ਵਿੱਚ ਬਹੁਤ ਅੱਛੇ ਅੱਛੇ ਪ੍ਰੋਜੈਕਟਸ, ਜਿਸ ਤਰ੍ਹਾਂ ਵੂਮਨ ਐਮਪਾਵਰਮੈਂਟ ਦੇ ਉੱਤੇ, ਆਈ ਡੋਨੇਸ਼ਨ, ਕੈਂਸਰ ਅਵੇਅਰਨੈਸ ਔਰ ਬਜ਼ੁਰਗਾਂ ਦੀ ਸੇਵਾ, ਬਲੱਡ ਡੋਨੇਸ਼ਨ, ਇਹ ਸਾਰੇ ਪ੍ਰੋਜੈਕਟਸ ਇਸ ਦੇ ਵਿੱਚ ਚੱਲ ਰਹੇ ਹੈਗੇ ਨੇ। ਔਰ ਸਪੈਸ਼ਲੀ ਇਸ ਦੇ ਵਿੱਚ ਸਾਇੰਸ ਕੁਇਜ਼ ਦਾ ਇੱਕ ਪ੍ਰੋਗਰਾਮ ਚੱਲ ਰਿਹਾ, ਜੋ ਸਾਡੇ ਇੰਟਰਨੈਸ਼ਨਲ ਵੱਲੋਂ ਦੀ ਦਿੱਤਾ ਗਿਆ ਹੈਗਾ, ਜਿਹਦੇ ਵਿੱਚ ਲਗਭਗ ਸਾਰੇ ਸਟੂਡੈਂਟਸ ਜਿਹੜੇ ਏਟਥ, ਟੈਂਥ, ਟਵੈਲਥ, ਸਾਰੇ ਸਾਇੰਸ ਦੇ ਸਟੂਡੈਂਟਸ ਦਾ ਅਸੀਂ ਕੰਪੀਟੀਸ਼ਨ ਕਰਾਉਂਦੇ ਹਾਂ ਔਰ ਇੱਕ ਲੱਖ ਤੱਕ ਦੇ ਜਿਹੜੇ ਪ੍ਰਾਈਜ਼ਿਸ ਹੈਗੇ ਨੇ, ਵਿਨਰਸ ਨੂੰ ਦਿੱਤੇ ਜਾਂਦੇ ਹੈਗੇ ਨੇ, ਕਿਉਂਕਿ ਇਹ ਪਹਿਲਾਂ ਡਿਸਟ੍ਰਿਕਟ, ਫਿਰ ਸਟੇਟ, ਫਿਰ ਇਸ ਨੂੰ ਨੈਸ਼ਨਲ ਲੈਵਲ ਤੱਕ ਕੰਪੀਟੀਸ਼ਨ ਕਰਾਏ ਜਾਂਦੇ ਨੇ। ਅੱਜ ਅਸੀਂ ਦੁੱਗਰੀ ਫੇਸ ਟੂ ਦੇ ਵਿੱਚ ਡਿਸਟ੍ਰਿਕਟ triple two N ਦੀ ਸਕੂਲਿੰਗ ਕਰਾਈ ਹੈ। ਸਪੈਸ਼ਲ ਸਾਡੇ ਵਿੱਚ ਸਾਡੇ ਚੀਫ ਗੈਸਟ ਜੋ ਹੈ ਸਕੂਲਿੰਗ ਵਾਸਤੇ ਆਏ ਹੈਗੇ ਨੇ ਜੱਜ ਸਾਹਿਬ ਔਰ ਐਲ ਏ ਐਮ ਕੇ ਵਰਮਾ ਜੀ, ਐਲ ਏ ਜੀ ਪੀ ਸਿੰਘ ਜੀ ਔਰ ਪ੍ਰਿੰਸੀਪਲ ਜੋ ਸਾਡੇ ਇੱਥੇ ਡਿਸਟ੍ਰਿਕਟ ਦੇ ਪੰਛੀ ਸਾਹਿਬ ਔਰ ਸਾਡੇ ਮੇਰੇ ਨਾਲ ਵਾਈਸ ਡਿਸਟ੍ਰਿਕਟ ਗਵਰਨਰ ਵਨ ਜਿਹੜੇ ਹੈਗੇ ਨੇ ਕਰਨਜੀਤ ਸਿੰਘ ਜੀ ਔਰ ਵਾਈਸ ਡਿਸਟ੍ਰਿਕਟ ਗਵਰਨਰ ਟੂ ਸਾਡੇ ਹਰਪ੍ਰੀਤ ਸਿੰਘ ਔਰ ਡੀ ਸੀ ਐਸ ਕਮਲੇਸ਼ ਜੀ, ਪੀ ਆਰ ਓ ਹਰਜਿੰਦਰ ਕੌਰ ਬਜਾਜ ਔਰ ਜਿਹੜੇ ਟ੍ਰੈਜ਼ਰਰ ਹੈ ਗੋਗਨਾ ਜੀ, ਉਹ ਸਾਰੇ ਆਏ ਨੇ। ਔਰ ਜਿੰਨੇ ਵੀ ਇੱਥੇ ਫਿਫਟੀਨ ਕਲੱਬਸ ਹੈਗੇ ਨੇ, ਤਾਂ ਉਹਨਾਂ ਦੇ ਪ੍ਰੈਜ਼ੀਡੈਂਟ ਔਰ ਸੈਕਟਰੀ, ਪੀ ਆਰ ਓ ਆਏ ਨੇ। ਉਹਨਾਂ ਦੀਆਂ ਡਿਊਟੀਆਂ ਦੱਸੀਆਂ ਜਾ ਰਹੀਆਂ ਨੇ, ਕਿਉਂਕਿ ਅਗਰ ਉਹ ਸਿੱਖਣਗੇ ਤਾਂ ਹੀ ਉਹ ਇਸ ਸੰਸਥਾ ਨੂੰ ਅੱਗੇ ਲੈ ਕੇ ਜਾ ਸਕਣਗੇ। ਔਰ ਇਸ ਦੇ ਵਿੱਚ ਆਪਾਂ ਰਲ ਮਿਲ ਕੇ ਕੰਮ ਕਰਨਾ ਹੈਗਾ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਐਸੋਸੀਏਸ਼ਨ ਆਫ ਅਲਾਇੰਸ ਇੰਟਰਨੈਸ਼ਨਲ ਇੱਕ ਐਸੀ ਸੰਸਥਾ ਹੈ ਜੋ ਇੰਡੀਆ ਤੋਂ ਸਟਾਰਟ ਹੋਈ ਹੈਗੀ ਹੈ ਔਰ ਇੰਟਰਨੈਸ਼ਨਲ ਤੱਕ ਬਹੁਤ ਕੰਟਰੀਜ਼ ਦੇ ਵਿੱਚ ਇਹ ਕੰਮ ਕਰ ਰਹੀ ਹੈਗੀ ਹੈ ਤੇ ਤੁਸੀਂ ਇਹਦੇ ਮੈਂਬਰ ਬਣ ਸਕਦੇ ਹੋ। ਇਸ ਦਾ ਕੋਈ ਜ਼ਿਆਦਾ ਫੀਸ ਨਹੀਂ ਹੈ, ਜਸਟ ਸਿਕਸ ਹੰਡਰਡ ਰੁਪੀਸ ਦੇ ਕੇ ਤੁਸੀਂ ਇਸ ਦੀ ਈਅਰਲੀ ਤੁਸੀਂ ਇਹਦੇ ਮੈਂਬਰਸ ਬਣ ਸਕਦੇ ਹੋ। ਟੀਚਰਸ ਕਲੱਬ ਇਹਦੇ ਵਿੱਚ ਬਣ ਰਹੇ ਨੇ, ਜਿਹਦੇ ਵਿੱਚ ਸਿਰਫ ਥ੍ਰੀ ਹੰਡਰਡ ਰੁਪੀਸ ਤੁਸੀਂ ਦੇ ਕੇ ਇਹਦਾ ਪਾਰਟ ਬਣ ਸਕਦੇ ਹੋ। ਫਿਫਟੀਨ ਮੈਂਬਰਸ ਦਾ ਇੱਕ ਕਲੱਬ ਹੁੰਦਾ ਹੈ ਔਰ ਫਿਫਟੀਨ ਕਲੱਬ ਦੇ ਨਾਲ ਇੱਕ ਡਿਸਟ੍ਰਿਕਟ ਬਣਦਾ ਹੈ। ਤਾਂ ਮੈਂ ਸਾਰੀਆਂ ਜੋ ਭੈਣਾਂ ਆ, ਹੋਰ ਸੰਸਥਾਵਾਂ ਦੇ ਸਾਥੀਆਂ ਨੂੰ ਕਵਾਂਗੀ ਕਿ ਤੁਸੀਂ ਐਸੋਸੀਏਸ਼ਨ ਆਫ ਅਲਾਇੰਸ ਕਲੱਬ ਦੇ ਪਾਰਟ ਬਣੋ, District triple two N Ludhiana. Thank you.
ਤੁਹਾਨੂੰ VOTING ਦਾ ਅਧਿਕਾਰ ਨਹੀਂ ਹੈ ਲੇਡੀਜ਼ ਨੂੰ। ਤਾਂ ਮੈਨੂੰ ਲੱਗਿਆ ਕਿ ਫਖਰ ਹੈ ਸਾਨੂੰ ਕਿ ਅੱਜ ਤੁਹਾਡੇ ਵਿੱਚੋਂ ਵੀ ਇੱਕ ਨਿਮਾਣੀ ਜਿਹੀ ਸੇਵਾਦਾਰ ਨੂੰ ਇੱਕ ਇੰਟਰਨੈਸ਼ਨਲ ਕਾਨਫਰੰਸ ਦੇ ਵਿੱਚ ਹਿੱਸੇਦਾਰੀ ਦਾ ਮੌਕਾ ਮਿਲਿਆ ਔਰ ਉੱਥੋਂ ਸਾਨੂੰ ਇੰਟਰਨੈਸ਼ਨਲ ਤੱਕ ਪਹੁੰਚ ਸਕਦੇ ਹਾਂ, ਇਹ ਸਾਨੂੰ ਸਿੱਖਣ ਨੂੰ ਮਿਲਿਆ। ਤੇ ਮੈਂ ਚਾਹੁੰਦੀ ਹਾਂ ਕਿ ਮੇਰੀਆਂ ਇਹ ਭੈਣਾਂ, ਤੁਸੀਂ ਜਦ ਇੱਕ ਘਰ ਨੂੰ ਵਧੀਆ ਢੰਗ ਨਾਲ ਚਲਾ ਸਕਦੇ ਹੋ, ਤੇ ਮੈਨੂੰ ਪਤਾ ਹੈ ਕਿ ਕਿਸੇ ਵੀ ਸੰਸਥਾ ਨੂੰ ਕਾਮਯਾਬ ਕਰਨ ਦੇ ਵਿੱਚ ਮਹਿਲਾਵਾਂ ਦਾ ਪੂਰਾ ਯੋਗਦਾਨ ਹੈ। ਤਾਂ ਮੈਂ ਚਾਹਾਂਗੀ ਕਿ ਉਹ ਦਿਨ ਦੂਰ ਨਹੀਂ ਜਦੋਂ ਅਲਾਇੰਸ ਕਲੱਬ ਟ੍ਰਿਪਲ ਟੂ ਐਨ ਦੇ ਵਿੱਚੋਂ ਇੰਟਰਨੈਸ਼ਨਲ ਦਾ ਪ੍ਰੈਜ਼ੀਡੈਂਟ ਜਿਹੜਾ ਹੈ ਵੂਮਨਸ ਬਣਨਗੀਆਂ। ਇਸ ਆਸ ਦੇ ਨਾਲ ਅੱਜ ਆਪਾਂ ਇੱਥੋਂ ਕੰਮ ਸ਼ੁਰੂ ਕਰਾਂਗੇ। ਪਰ ਕੋਈ ਗੱਲ ਨਹੀਂ, ਜੈਂਟਸ ਨੂੰ ਵੀ ਕਹਾਂਗੇ ਕਿ ਤੁਸੀਂ ਵੀ ਅੱਗੇ ਵਧੋ ਤੇ ਆਪਾਂ ਕੰਮ ਕਰੀਏ। अभी ना पूछो हमसे मंजिल कहाँ है, अभी ना पूछो हमसे मंजिल कहाँ है, अभी तो हमने चलने का इरादा किया है। ना हारे हैं, ना हारेंगे कभी, ये किसी और से नहीं, खुद से वादा किया है, खुद से वादा किया है। जय।
चाहेंगे आप?
हाँ जी, मैं कीर्ति ग्रोवर। आज यहाँ पर एसोसिएशन ऑफ अलायंस क्लब की मीटिंग थी, जिसमें उन्होंने सारे ईयर के इवेंट्स के बारे में डिस्कस किया और जो हम लोगों को जोनल चेयरपर्सन बनाया है, तो हमारे को पूरे ईयर में जो भी इवेंट्स करने हैं या जिस तरीके की हमने एक्टिविटीज़ करनी है, उसके लिए स्कूलिंग से के रिगार्डिंग आज यहाँ पर प्रोग्राम रखा गया था।
कैसा रहा आज का ये फंक्शन?
बहुत अच्छा फंक्शन, काफ़ी लोगों ने अटेंड किया, around fifty people are there। तो बहुत अच्छी स्कूलिंग हो रही है अंदर और जो भी जितने भी जोनल चेयरपर्सन्स हैं, उनको इन्होंने अवेयर किया नेक्स्ट ईयर के लिए।
ये अ, अ, संस्था क्या काम करती है आपके हिसाब से, क्या की जाती है?
ये संस्था जो है, ये सोशल वेलफेयर के ही इवेंट्स करती है, not only in India, outside India also। तो इनका एक प्रॉपर ग्रुप बना हुआ है। इंडिया में भी काफ़ी इन लोगों के पार्टनर्स हैं और आउट ऑफ इंडिया भी ये लोग कर रहे हैं काम, सारे रिलेटेड टू सोशल एक्टिविटीज़।
कैसा लगता है आप जुड़े हैं उनके साथ?
मैं लास्ट ईयर से जुड़ी हुई हूँ इनसे और बहुत कुछ सीखने को मिलता है, क्योंकि यहाँ सीनियर सिटीजन्स भी हैं, उनके साथ बैठ के काफ़ी कुछ हम लोगों को सीखने को मिलता है। Thank you so much।
ਹਾਂ ਸਰ, ਕੀ ਨਾਮ ਹੈ ਜੀ ਪੂਰਾ ਤੇ ਕੀ ਕਹਿਣਾ ਚਾਹੋਗੇ? ਅੱਜ ਸਰ ਮਾਈਕ ਮੈਂ ਫੜਦਾ। ਹਾਂਜੀ ਸਰ।
ਹਾਂਜੀ, ਐਫ ਐਮ ਚੈਨਲ ਨੂੰ ਸਭ ਤੋਂ ਪਹਿਲੇ ਤਾਂ ਬਹੁਤ ਬਹੁਤ ਧੰਨਵਾਦ ਹੈ ਕਿ ਅੱਜ ਤੁਸੀਂ ਸਾਡੇ ਇਸ ਫੰਕਸ਼ਨ ਗੁਰਕੁਲ ਦੋ ਹਜ਼ਾਰ ਪੱਚੀ, District triple two N Association of Lions Club International ਦਾ ਜੋ ਇਹ ਡਿਸਟ੍ਰਿਕਟ ਹੈ, ਸਮਾਜ ਦੀ ਸੇਵਾ ਦੇ ਵਿੱਚ ਸਭ ਤੋਂ ਅਗਰਣੀ ਤੌਰ ਦੇ ਉੱਤੇ ਕੰਮ ਕਰ ਰਿਹਾ ਹੈ। ਅਸੀਂ ਮੈਂ ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਕਹਿੰਦਾ, ਸਮਾਜ 'ਚ ਬਹੁਤ ਸਾਰੀਆਂ ਸੰਸਥਾਵਾਂ ਨੇ ਜੋ ਸੇਵਾ ਕਰ ਰਹੀਆਂ ਨੇ, ਪਰ ਸਪੈਸ਼ਲੀ ਮੈਂ association of Lions club international ਦਾ ਜ਼ਿਕਰ ਇਸ ਕਰਕੇ ਕਰ ਰਿਹਾ, ਮੈਂ ਇਸ ਸੰਸਥਾ ਨੂੰ ਪੰਜਾਬ ਦੇ ਵਿੱਚ ਲਾਂਚ ਕੀਤਾ ਸੀ। ਫਾਊਂਡਰ ਹੈਗਾ ਪੰਜਾਬ ਦਾ ਮੈਂ, ਗੁਰਵਿੰਦਰ ਸਿੰਘ ਜੱਜ ਮੇਰਾ ਨਾਂ ਹੈ, ਜਲੰਧਰ ਨੂੰ ਮੈਂ ਬਿਲੋਂਗ ਕਰਦਾ। ਦੋ ਹਜ਼ਾਰ ਦਸ ਦੇ ਵਿੱਚ ਇਸ ਐਸੋਸੀਏਸ਼ਨ ਨੂੰ ਪੰਜਾਬ ਦੇ ਵਿੱਚ ਲੈ ਕੇ ਆਂਦਾ ਸੀ। ਅੱਜ ਬਤੌਰ ਮੁੱਖ ਮਹਿਮਾਨ ਮੈਨੂੰ ਇਹਨਾਂ ਨੇ ਮੌਕਾ ਦਿੱਤਾ ਇੱਥੇ ਆਉਣ ਦਾ। ਮੈਡਮ ਸੁਖਵਿੰਦਰ ਕੌਰ ਸਾਡੇ ਡਿਸਟ੍ਰਿਕਟ ਗਵਰਨਰ ਨੇ, ਅੱਜ ਇਹਨਾਂ ਨੇ ਪ੍ਰਧਾਨ, ਸੈਕਟਰੀ, ਟ੍ਰੇਜ਼ਰਰ, ਪੀ ਆਰ ਓ ਅਤੇ district officer, region chairman, zone chairman, district chairman ਦੀ ਸਕੂਲਿੰਗ ਦਾ, ਜਿਹਨੂੰ ਕਿ ਟ੍ਰੇਨਿੰਗ ਦਾ ਨਾਮ ਆਪਾਂ ਦਿੰਦੇ ਹਾਂ, ਟ੍ਰੇਨਿੰਗ ਦਾ ਪ੍ਰੋਗਰਾਮ ਰੱਖਿਆ ਹੈ। ਇਹਦੇ ਵਿੱਚ ਅਸੀਂ ਟ੍ਰੇਨ ਕਰਦੇ ਹਾਂ ਆਪਣੇ ਲੀਡਰਸ ਨੂੰ ਤਾਂ ਕਿ ਜਿਹੜਾ ਉਹ ਕੰਮ ਸਿੱਖਣ, ਉਹਦੇ ਮੁਤਾਬਕ ਕੰਮ ਕਰਨ, ਜੋ ਸਾਡੀ ਐਸੋਸੀਏਸ਼ਨ ਦੇ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ ਔਰ ਪ੍ਰੋਟੋਕੋਲ ਦੇ ਨਾਲ ਚੱਲਦੇ ਆ। ਉਹਦੇ ਵਿੱਚ ਇਹ ਆਪਣਾ ਸਾਰਾ ਸਮਾਜ ਸੇਵਾ ਦੇ ਵੀ ਕੰਮ ਕਰਨਗੇ, ਐਡਮਿਨਿਸਟ੍ਰੇਸ਼ਨ ਐਕਟੀਵਿਟੀਜ਼, ਆਪਣੇ ਕਲੱਬ ਦੀਆਂ ਮੀਟਿੰਗਸ ਵਗੈਰਾ ਕਰਨਗੇ। ਉਹਦੇ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਜਾਊਗੀ। ਮੇਰੇ ਨਾਲ ਫੈਕਲਟੀ ਅਲਾਏ ਐਮ ਕੇ ਵਰਮਾ ਜੀ, ਅਲਾਏ ਜੀ ਪੀ ਸਿੰਘ ਜੀ, ਕੇ ਐਸ ਸੇਠੀ ਜੀ, ਇਹ ਸਾਰੇ ਸਾਡੇ ਦੋਸਤ ਨਾਲ ਫੈਕਲਟੀ ਨੇ। ਮੇਰੇ ਨਾਲ ਜਲੰਧਰ ਤੋਂ ਮੇਰੇ ਸਪੈਸ਼ਲ ਤੌਰ ਤੇ ਆਏ ਡਿਸਟ੍ਰਿਕਟ ਗਵਰਨਰ ਸੰਦੀਪ ਕੁਮਾਰ ਜੀ, ਡਿਸਟ੍ਰਿਕਟ ਇੱਕ ਸੌ ਛੱਬੀ ਐਨ। ਮੈਂ ਇਹ ਗੱਲ ਇੱਥੇ ਬਖੂਬੀ ਕਹਿਣਾ ਚਾਹੁੰਦਾ ਕਿ ਲਾਇਨਸ ਵਰਗੀਆਂ ਜਿਹੜੀਆਂ ਐਸੋਸੀਏਸ਼ਨਸ ਹੈਗੀਆਂ ਨੇ ਜਾਂ ਰੋਟਰੀ ਵਰਗੀਆਂ ਐਸੋਸੀਏਸ਼ਨ ਨੇ, ਇਹ ਫੋਰਨ ਤੋਂ ਚੱਲ ਕੇ ਹਿੰਦੁਸਤਾਨ 'ਚ ਆਈਆਂ ਨੇ ਅਤੇ ਸਾਡੀ ਇਹ ਜੀ ਐਸੋਸੀਏਸ਼ਨ ਲਾਇਨਸ ਕਲੱਬ ਇੰਟਰਨੈਸ਼ਨਲ ਹੈ, ਇੰਡੀਆ ਤੋਂ ਚੱਲ ਕੇ ਬਾਹਰ ਦੇ ਕੰਟਰੀਆਂ ਦੇ ਵਿੱਚ ਜੋ ਹੈ ਗਈ ਹੈ ਅਤੇ ਅਸੀਂ ਇਸ ਵੇਲੇ ਤੇਈ ਕੰਟਰੀਆਂ ਦੇ ਵਿੱਚ ਆਪਣੇ ਪੈਰ ਫੈਲਾ ਚੁੱਕੇ ਹਾਂ। ਅਸੀਂ ਇਹਦੇ ਵਿੱਚ ਲਾਇਨਸ ਨੂੰ ਜਾਣਿਆ ਜਾਂਦਾ ਸੀ ਸਾਈਟ ਫਸਟ ਨਾਲ, ਰੋਟਰੀ ਨੂੰ ਜਾਣਿਆ ਜਾਂਦਾ ਪਲਸ ਪੋਲੀਓ ਨਾਲ ਔਰ ਆਉਣ ਵਾਲੇ ਦਿਨਾਂ 'ਚ ਅਲਾਇੰਸ ਨੂੰ ਲੋਕੀ ਆਈ ਡੋਨੇਸ਼ਨ ਜਾਣਨਗੇ। ਅਸੀਂ ਆਈ ਡੋਨੇਸ਼ਨ ਦੇ ਉੱਤੇ ਜਲੰਧਰ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਕੰਮ ਕਰ ਰਹੇ ਹਾਂ ਅਤੇ ਇਹ ਸੇਮ ਸਿਸਟਮ ਅਸੀਂ ਇੱਥੇ ਵੀ ਇਹਨਾਂ ਨੂੰ ਕਹਿ ਰਹੇ ਹਾਂ, ਮੈਡਮ ਸੁਖਵਿੰਦਰ ਕੌਰ ਨੂੰ, ਇਹ ਇਸ ਸਾਲ ਸ਼ੁਰੂ ਕਰਨਗੇ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਅੰਦਰਾ ਜਿਹੜਾ ਬਲਾਈਂਡਨੈਸ ਆ ਬਹੁਤ ਹੀ ਜ਼ਿਆਦਾ ਹੈ ਔਰ ਉਹਦੇ ਉੱਤੇ ਸਾਨੂੰ ਕੰਮ ਕਰਨ ਦੀ ਲੋੜ ਹੈ। ਬਾਕੀ ਪ੍ਰੋਜੈਕਟਸ ਜੀ ਫੂਡ ਫੋਰ ਹੰਗਰ, ਜਿਸ ਤਰ੍ਹਾਂ ਕੋਈ ਲੰਗਰ ਵਗੈਰਾ ਲਗਾਉਣੇ ਜਾਂ ਮਰੀਜ਼ਾਂ ਦੀ ਹੈਲਪ ਕਰਨੀ, ਕੋਈ ਦਵਾਈਆਂ ਦਾ ਜਾਂ ਬੱਚਿਆਂ ਦੀ ਫੀਸਾਂ ਦੇਣੀਆਂ, ਇਹੋ ਜਿਹੇ ਸਾਰੇ ਕੰਮ ਨੋਰਮਲ ਕੰਮ ਅਸੀਂ ਕਰ ਹੀ ਰਹੇ ਹਾਂ, ਪਰ ਇਹ ਇੱਕ ਨਿਵੇਕਲਾ ਕੰਮ ਹੈ ਜਿਹੜਾ ਆਈ ਡੋਨੇਸ਼ਨ ਦਾ, ਇਹਦੇ 'ਤੇ ਬਹੁਤ ਜ਼ਰੂਰਤ ਹੈ ਕਰਨ ਦੀ। ਅਤੇ ਮੈਂ ਮੈਡਮ ਨੂੰ ਬੇਨਤੀ ਵੀ ਕਰ ਰਿਹਾ, ਮੇਰੇ ਨਾਲ ਖੜ੍ਹੇ ਨੇ ਮੈਡਮ ਸੁਖਵਿੰਦਰ ਕੌਰ ਜੀ, ਕਿ ਤੁਸੀਂ ਇਸ ਵੇਲੇ ਇਸ ਨੂੰ ਆਪਣੇ ਡਿਸਟ੍ਰਿਕਟ ਸਿਗਨੇਚਰ ਪ੍ਰੋਜੈਕਟ ਬਣਾਓ ਔਰ ਆਈ ਡੋਨੇਸ਼ਨ ਦੇ ਉੱਤੇ ਆਪਾਂ ਕੰਮ ਕਰੀਏ। ਇਸ ਦੀ ਬਹੁਤ ਸਖਤ ਸਾਨੂੰ ਲੋੜ ਹੈ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਮੈਡਮ ਸੁਖਵਿੰਦਰ ਕੌਰ ਨੂੰ ਮੁਬਾਰਕਬਾਦ ਦਿੰਦਾ, ਡਿਸਟ੍ਰਿਕਟ ਟ੍ਰਿਪਲ ਟੂ ਐਨ ਦੇ ਇੱਕ ਇੱਕ ਮੈਂਬਰ ਨੂੰ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਅੱਜ ਮੌਕਾ ਦਿੱਤਾ ਇੱਥੇ ਆਉਣ ਦਾ। Thank you. ਜੈ ਹਿੰਦ, ਜੈ ਲਾਇਨਸ।
ਹਾਂ ਭਾਈ ਜੀ, ਕੀ ਨਾਮ ਹੈ ਪੂਰਾ ਤੇ ਕੀ ਕਹਿਣਾ ਚਾਹੋਗੇ, ਅੱਜ ਦੀ ਬੈਠਕ ਹੋ ਰਹੀ ਹੈ, ਕਿੱਥੇ ਹੋ ਰਹੀ ਹੈ?
ਮੇਰਾ ਨਾਂ ਜੀ G P L A G P Singh, L M F district triple two N ਤੋਂ। ਮੈਂ ਮੇਰਾ ਨਾਂ ਜੀ ਗੁਰਿੰਦਰਪਾਲ ਸਿੰਘ ਪੂਰਾ ਨਾਂ ਹੈ ਅਤੇ ਅੱਜ Association of Lions Club District triple two N the schooling the P S T the meeting ਹੋ ਰਹੀ ਹੈ। ਇਹ ਲੁਧਿਆਣਾ ਡਿਸਟ੍ਰਿਕਟ ਟ੍ਰਿਪਲ ਟੂ ਐਨ ਦੇ ਵਿੱਚ ਹੋ ਰਹੀ ਹੈ, ਜਿਹਦੇ ਵਿੱਚ ਕਿ ਅੱਜ ਸਾਡੇ P S T L A chief guest L A G S ਜੱਜ ਜਲੰਧਰ ਤੋਂ, ਐਲ ਏ ਐਮ ਕੇ ਵਰਮਾ ਜੀ ਅੰਮ੍ਰਿਤਸਰ ਤੋਂ, ਉਹ ਸਪੈਸ਼ਲ ਇਹ ਜਿਹੜੀ ਟੀਮ ਬਣਾਈ ਹੈ ਉਹਨਾਂ ਆਰ ਕੇ ਸਕਸੈਨਾ ਜੀ ਨੇ, ਉਹਨਾਂ ਦੇ ਵਿੱਚ ਜਿਹਦੇ ਵਿੱਚ ਮੈਨੂੰ ਵੀ ਉਹਨਾਂ ਨੇ ਐਡ ਕੀਤਾ ਹੈ। ਉਹਨਾਂ ਦੀਆਂ ਸਕੂਲਿੰਗ ਹੋ ਰਿਹਾ ਹੈ, ਜ਼ੋਨ ਵਾ ਜ਼ੋਨ ਮੀਟਿੰਗਸ ਹੋ ਰਹੀਆਂ ਨੇ, plus president, treasurer, P R O, ਉਹਨਾਂ ਦੀਆਂ ਸਭ ਦੀਆਂ ਕੀ ਡਿਊਟੀਆਂ ਨੇ, ਉਹਨਾਂ ਬਾਰੇ ਦੱਸਿਆ ਜਾ ਰਿਹਾ ਹੈ। ਅਤੇ ਇਸ ਕਰਕੇ ਇਹ ਸਾਰੇ ਬਾਕੀ ਮੈਂਬਰਸ, ਸਾਰੇ ਡਿਸਟ੍ਰਿਕਟ ਲੁਧਿਆਣੇ ਦੇ ਅੱਗੋਂ ਜਿਹੜੇ ਕਲੱਬ ਬਣੇ ਹੋਏ ਨੇ, ਉਹਨਾਂ ਦੇ president, treasurer, secretary and P R O ਆਏ ਹੋਏ ਨੇ, ਜ਼ੋਨ ਪਰਸਨ, ਜ਼ੈਡ ਸੀ ਅਤੇ ਸਾਰੇ ਆਏ ਨੇ। ਉਹਨਾਂ ਦੀ ਜਿਹੜੀ ਸਕੂਲਿੰਗ ਹੋ ਰਹੀ ਹੈ, ਉਹ ਚੱਲ ਰਹੀ ਹੈ। ਅਤੇ ਇਸ ਕਰਕੇ ਸਾਨੂੰ ਬੜੀ ਖੁਸ਼ੀ ਹੈ ਕਿ ਇੰਨੀ ਦੂਰੋਂ ਦੂਰੋਂ ਵੀ ਆ ਕੇ, ਜਲੰਧਰੋਂ, ਅੰਮ੍ਰਿਤਸਰੋਂ ਵੀ ਆ ਕੇ ਉਹ ਸਕੂਲਿੰਗ ਕਰਾ ਰਹੇ ਨੇ ਔਰ ਬੜੀ ਸਕਸੈਸਫੁਲ ਅੱਜ ਦੀ ਜੋ ਵੀ ਮੀਟਿੰਗ ਚੱਲ ਹੋ ਰਹੀ ਹੈ, ਸਕੂਲਿੰਗ ਹੋ ਰਹੀ ਹੈ, ਤਾਂ ਜੋ ਇਹਨਾਂ ਨੂੰ ਆਪਣੀਆਂ ਡਿਊਟੀਆਂ ਬਾਰੇ ਪਤਾ ਲੱਗ ਜਾਏ, ਤਾਂ ਉਹ ਅੱਗੋਂ ਵੱਧ ਚੜ੍ਹ ਕੇ ਕੰਮ ਕਰ ਸਕਣ। Thank you.
ਹਾਂ ਹਾਂ ਬੋਈ ਜੀ, ਅ, ਬੋਈ ਛੱਡ ਦੋ। ਬੋਈ, ਅ, ਕੀ ਨਾਮ ਹੈ ਪੂਰਾ ਤੇ ਕੀ ਕਹਿਣਾ ਚਾਹੋਗੇ?
ਆ, ਮੇਰਾ ਨਾਮ ਐਲ ਐਮ ਕੇ ਵਰਮਾ ਹੈ। ਮੈਂ past international director, Association of Lions Club International ਦਾ। ਅੱਜ ਅਸੀਂ ਇੱਥੇ Association of Lions Club two twenty two N Ludhiana ਦਾ ਜਿਹੜਾ ਇੱਥੇ ਫੰਕਸ਼ਨ ਹੈ, ਉਹਦੇ ਵਿੱਚ ਇੱਕ ਕਲੱਬ ਦੇ ਵਿੱਚ ਪ੍ਰੈਜ਼ੀਡੈਂਟ, ਸੈਕਟਰੀ, ਟ੍ਰੇਜ਼ਰਰ, ਪੀ ਆਰ ਓ ਦਾ ਕੀ ਰੋਲ ਹੈ, ਕੀ ਡਿਊਟੀ ਹੈ, ਅੱਜ ਅਸੀਂ ਉਹਨਾਂ ਨੂੰ ਇਹ ਸਮਝਾਉਣ ਵਾਸਤੇ ਇੱਥੇ ਆਏ ਹਾਂ। ਸਾਡਾ ਜਿਹੜਾ ਯੂਨਿਟ ਹੈ, ਇਹ ਬਹੁਤ ਹੀ ਪਾਵਰਫੁਲ ਯੂਨਿਟ ਹੈ। ਤੁਸੀਂ ਦੇਖ ਹੀ ਸਕਦੇ ਹੋ ਵੀ ਇੱਥੇ ਲੋਕਾਂ 'ਚ ਜਜ਼ਬਾ ਹੈ ਔਰ ਸਾਡੀ ਜਿਹੜੀ ਐਸੋਸੀਏਸ਼ਨ ਹੈ, ਇੱਕ ਸਵਦੇਸ਼ੀ ਸੰਸਥਾ ਹੈ ਔਰ ਅਸੀਂ ਇੱਥੋਂ ਦੇ ਪੈਸੇ ਇੱਥੇ ਹੀ ਖਰਚਦੇ ਹਾਂ, ਕੋਈ ਬਾਹਰ ਨਹੀਂ ਭੇਜਦੇ। ਇਸ ਕਰਕੇ ਸਾਡਾ ਜਿਹੜੇ ਬੜੇ ਨੋਮੀਨਲ ਚਾਰਜਿਸ ਨੇ ਔਰ ਅਸੀਂ ਜਿਹੜੇ ਸਮਾਜ ਸੇਵਾ ਦਾ ਕੰਮ ਵੱਧ ਚੜ੍ਹ ਕੇ ਕਰਦੇ ਹਾਂ। ਮੇਰੇ ਨਾਲ ਸੰਦੀਪ ਜੀ, ਇਹ ਡਿਸਟ੍ਰਿਕਟ ਗਵਰਨਰ ਇੱਕ ਸੌ ਛੱਬੀ ਦੇ ਨੇ। ਇਹ ਰੋਜ਼ ਹੀ ਕੋਈ ਨਾ ਕੋਈ ਪ੍ਰੋਜੈਕਟ ਐਸੋਸੀਏਸ਼ਨ ਦੇ ਨਾਂ 'ਤੇ ਕਰਦੇ ਨੇ ਔਰ ਸਾਨੂੰ ਉਮੀਦ ਹੈ ਸਾਡਾ ਜਿਹੜਾ ਲੁਧਿਆਣਾ ਦਾ ਯੂਨਿਟ ਹੈ, ਇਹ ਵੀ ਵੱਧ ਚੜ੍ਹ ਕੇ ਅੱਗੇ ਹਿੱਸਾ ਲਏਗਾ ਔਰ ਪਹਿਲਾਂ ਵੀ ਲੈ ਰਿਹਾ ਔਰ ਇਹਦੇ ਨਾਲ ਐਸੋਸੀਏਸ਼ਨ ਆਫ ਅਲਾਇੰਸ ਕਲੱਬ ਦਾ ਨਾਂ ਰੋਸ਼ਨ ਹੋਏਗਾ। ਧੰਨਵਾਦ।